ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਣੀ Farm ਸਤੱਤਰ ਤੋਂ ਤੁਹਾਨੂੰ ਦਿਖਾ ਰਿਹਾ ਜੀ ਆਪਾਂ ਨਿੰਬੂ ਦਾ ਬੂਟਾ। ਇਹ ਨਿੰਬੂ ਦਾ ਬੂਟਾ ਨਿੰਬੂਆਂ ਨਾਲ ਭਰਿਆ ਪਿਆ, ਯਾਨੀ ਕਿ ਇਹ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸੋ ਵੀ ਤੁਹਾਡੇ ਇਸ ਵਾਰੀ ਨਿੰਬੂ ਕਿਵੇਂ ਲੱਗਿਆ, ਬੂਟਿਆਂ ਨੂੰ ਲੱਗਿਆ ਹੋਇਆ ਹੈ ਜਾਂ ਨਹੀਂ ਲੱਗਿਆ ਹੋਇਆ, ਕਿਉਂਕਿ ਇਸ ਬੂਟੇ ਤੇ ਆਪਾਂ ਦੋ ਸਾਲ ਤੋਂ ਲਗਾਤਾਰ ਕੰਮ ਕਰ ਰਹੇ ਹਾਂ। ਇਹ ਅੱਜ ਤਰੀਕ ਹੋ ਗਈ ਚੌਦਾਂ, ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ। ਇਹ ਭਰਿਆ ਪਿਆ ਬੂਟਾ ਇਸ ਟਾਈਮ ਤੇ, ਠੀਕ ਹੈ ਜੀ। ਤੇ ਇਹਦੇ ਵਿੱਚ ਰਸ ਦੀ ਮਾਤਰਾ ਵੀ ਪੂਰੀ ਆ ਤੇ ਛਿਲਕਾ ਵੀ ਪਤਲਾ ਇਹਦਾ। ਫਿਰ ਇਹ ਨਿੰਬੂ ਆਪਾਂ ਅਗਲੇ ਸਾਲ ਤੋਂ ਫਾਰਮ ਦੇ ਉੱਤੇ ਬੂਟੇ ਇਹਦੇ ਆਪਾਂ ਲਿਆਵਾਂਗੇ ਤੇ ਸੇਲ ਕਰਾਂਗੇ। ਕਿਰਪਾ ਕਰਕੇ ਦੱਸਣ ਦੀ ਕੋਸ਼ਿਸ਼ ਕਰੋ ਵੀ ਤੁਹਾਡੇ ਘਰੇ ਜਿਹੜਾ ਕੋਈ ਨਿੰਬੂ ਦਾ ਬੂਟਾ ਲੱਗਿਆ ਹੋਇਆ, ਉਹਦੇ ਇਸ ਟਾਈਮ ਉੱਤੇ ਫਲ ਹੈਗਾ, ਜੇ ਫਲ ਹੈਗੇ ਤਾਂ ਕਿੰਨਾ ਕੁ ਹੈ ਜਾਂ ਬਿਲਕੁਲ ਵੀ ਨਹੀਂ। ਆਹ ਬੂਟਾ ਦੇਖੋ ਸਾਡਾ ਭਰਿਆ ਪਿਆ ਆ, ਸਾਡੇ ਫਾਰਮ ਦੇ ਉੱਤੇ ਹੀ ਲੱਗਿਆ ਹੋਇਆ।